ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਸਮੋਸੇ। ਤੇ ਇੱਧਰ ਦੇਖੋ ਸੰਦੀਪ ਲੱਗੀ ਹੈ, ਕੀ ਕਰ ਰਹੇ ਹੋ?
ਮੈਂ ਮੈਦਾ ਛਾਣ ਰਹੀ ਹਾਂ, ਆਟਾ ਗੁੰਨਣ ਲੱਗੇ, ਡੋ ਬਣਾਉਣ ਲੱਗੇ ਹਾਂ ਸਮੋਸਿਆਂ ਦਾ।
ਤੇ
ਮੈਦਾ ਛਾਣ ਲਿਆ ਆ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ।
ਸਭ ਤੋਂ ਪਹਿਲਾਂ ਇਹਦੇ ਵਿੱਚ ਪਾਤਾ ਜੀ ਨਮਕ, ਦੋ ਦੋ ਚਮਚ ਨਮਕ ਪਾਤਾ। ਉਸ ਤੋਂ ਬਾਅਦ
ਉਸ ਤੋਂ ਬਾਅਦ ਆਪਾਂ ਅਜਵਾਇਣ ਪਾਵਾਂਗੇ।
ਲਓ ਜੀ ਪਾਤੀ ਅਜਵਾਇਣ। ਅਜਵਾਇਣ ਨਾਲ ਕੀ ਹੁੰਦਾ?
ਵਧੀਆ ਟੇਸਟ ਆਉਂਦਾ ਹੈ।
ਟੇਸਟ ਵਧੀਆ ਹੁੰਦਾ ਤੇ ਨਾਲੇ ਹਾਜ਼ਮੇ ਵਾਸਤੇ ਬਹੁਤ ਬੈਟਰ ਹੁੰਦੀ ਆ।
ਹੂੰ ਕਿਉਂਕਿ ਇਹ ਸਾਰਾ ਆਇਲੀ ਹੁੰਦਾ ਨਾ, ਤਾਂ ਕਰਕੇ। ਤੇ ਆਪਾਂ ਇਹਦੇ ਚ ਮੋਣ ਲਈ ਪਾਵਾਂਗੇ ਘਿਓ। ਡਾਲਡਾ ਘਿਓ ਬੈਸਟ ਹੁੰਦਾ ਹੈ, ਵੈਸੇ ਅਸੀਂ ਰਿਫਾਈਨਡ ਆਇਲ ਪਾਉਣ ਲੱਗੇ ਹਾਂ।
ਇਹ ਪਾਤਾ ਜੀ ਰਿਫਾਈਨਡ ਆਇਲ।
ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ।
ਕਿਉਂ ਦੇਸੀ ਘਿਓ ਨਹੀਂ ਪਾ ਸਕਦੇ ਇਹਦੇ ਵਿੱਚ?
ਪਾ ਸਕਦੇ ਹਾਂ, ਕੁਛ ਵੀ ਪਾ ਸਕਦੇ ਹਾਂ।
ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ ਜੀ। ਤੇ ਆ ਦੇਖੋ ਹੁਣ ਸਮੋਸਿਆਂ ਦੇ ਲਈ ਆਟਾ ਗੁੰਨ ਰਿਹਾ।
ਮੋਣ ਚ ਮੋਣ ਪਾਉਣੀ ਜੋ ਬਹੁਤ ਜ਼ਰੂਰੀ ਹੈ, ਫਿਰ ਆਪਣੇ ਸਮੋਸੇ ਵਧੀਆ ਬਣਦੇ ਨੇ।
ਅੱਛਾ, ਜਿੰਨੀ ਜ਼ਿਆਦਾ ਹੋਊਗੀ ਉਹਨੇ ਵਧੀਆ ਸਮੋਸੇ ਬਣਨਗੇ।
ਹੂੰ
ਠੀਕ ਆ, ਠੀਕ ਆ।
ਇਹਨਾਂ ਦੋਨਾਂ ਹੱਥਾਂ ਨਾਲ ਇੱਦਾਂ ਕਰਕੇ ਚੰਗੀ ਤਰ੍ਹਾਂ ਮਿਕਸ ਕਰਨਾ।
ਇੱਦਾਂ ਕਿੱਦਾਂ ਦੁਬਾਰਾ ਕਰਕੇ ਦਿਖਾਓ। ਅੱਛਾ, ਇੱਦਾਂ ਕਰਕੇ ਇੱਦਾਂ ਮਿਕਸ ਕਰਨਾ।
ਹੂੰ ਹਾਂਜੀ,
ਠੀਕ ਆ, ਠੀਕ ਆ,
ਆਹ ਦੇਖੋ, ਇਹ ਤੋਂ ਪਤਾ ਲੱਗਦਾ ਕਿ ਆਪਣੀ ਮੋਣ ਪ੍ਰੋਪਰ ਸਹੀ ਪਈ ਹੈ।
ਓਕੇ ਓਕੇ,
ਇੱਦਾਂ ਕਰਕੇ ਆਪਾਂ ਚੈੱਕ ਕਰ ਸਕਦੇ ਕਿ ਆਪਣੀ ਮੋਣ ਸਹੀ ਹੈ ਜਾਂ ਨਹੀਂ।
ਠੀਕ ਹੈ। ਇੱਦਾਂ ਕਰਕੇ ਚੈੱਕ ਕਰ ਸਕਦੇ ਆ।
ਜੇ ਇੱਦਾਂ ਮਤਲਬ ਆਟਾ ਇਕੱਠਾ ਨਾ ਹੋਵੇ ਨਾ, ਤਾਂ ਫਿਰ ਆਪਾਂ ਨੂੰ ਮਤਲਬ ਕਿ ਘਿਓ ਘੱਟ ਹੈ ਤਾਂ ਆਪਾਂ ਨੂੰ ਹੋਰ ਪਾਉਣਾ ਚਾਹੀਦਾ।
ਸਮਝ ਗਏ ਜੀ, ਸਮਝ ਗਏ ਸ਼ੈਫ ਸਾਹਿਬ। ਹੁਣ ਪਾਤਾ ਜੀ ਇਹਦੇ ਵਿੱਚ ਵਾਟਰ। ਹਾਂਜੀ, ਆਟਾ ਤਿਆਰ ਹੋ ਗਿਆ।
ਹੂੰ ਡੋ ਆਪਣਾ ਪੂਰਾ ਰੈਡੀ ਹੈ। ਇਹਨੂੰ ਹੁਣ ਆਪਾਂ ਪੂਰਾ ਪੰਦਰਾਂ ਤੋਂ ਵੀਹ ਮਿੰਟ ਨਾ ਰੈਸਟ ਤੇ ਰੱਖਣਾ ਹੈ।
ਓਕੇ, ਫ੍ਰਿਜ 'ਚ ਰੱਖਣਾ।
ਨਹੀਂ ਨਹੀਂ, ਬਾਹਰ ਹੀ ਨਾਰਮਲ।
ਓਕੇ, ਨਾਰਮਲ ਆਪਾਂ ਟੈਂਪਰੇਚਰ ਦੇ ਵਿੱਚ ਇਹਨੂੰ ਬਾਹਰ ਰੱਖ ਦੇਣਾ ਪੰਦਰਾਂ ਤੋਂ ਵੀਹ ਮਿੰਟ ਲਈ।
ਹਾਂ, ਗਿੱਲਾ ਕੱਪੜਾ ਕੋਈ ਵੀ ਲੈ ਕੇ ਨਾ ਪੌਣੇ ਵਗੈਰਾ ਨੂੰ ਇਹਦੇ ਉਹਦੇ ਨਾਲ ਕਵਰ ਕਰਕੇ ਇਹਨੂੰ ਪੰਦਰਾਂ ਵੀਹ ਮਿੰਟ ਲਈ ਰੈਸਟ ਤੇ ਰੱਖ ਦੇਣਾ।
ਓਕੇ ਓਕੇ, ਠੀਕ ਆ ਜੀ। ਤੇ ਹੁਣ ਸੰਦੀਪ ਡੋ ਆਪਣੀ ਨੂੰ ਰੈਸਟ ਤੇ ਰੱਖਣ ਲੱਗੀ ਹੈ ਪੰਦਰਾਂ ਤੋਂ ਵੀਹ ਮਿੰਟ। ਉਸ ਤੋਂ ਬਾਅਦ ਆਪਾਂ ਸਮੋਸੇ ਤਿਆਰ ਕਰਾਂਗੇ। ਆਹ ਦੇਖੋ ਜੀ, ਅਸੀਂ ਆ ਗਏ ਆ ਛੱਤ ਦੇ ਉੱਤੇ, ਇੱਥੇ ਅਸੀਂ ਬਣਾਵਾਂਗੇ ਸਮੋਸੇ। ਤੇ ਆਹ ਦੇਖੋ ਸਾਰਾ ਸਮਾਨ।
ਅੱਜ ਥੋੜਾ ਲੇਟ ਹੀ ਹੋ ਗਏ, ਲਾਈਟ ਹੂੰ ਲਾਈਟ ਹੈ ਨਹੀਂ ਸੀ ਨਾ, ਤਾਂ ਕਰਕੇ।
ਲੇਟ ਹੋ ਗਏ ਨਾ ਅੱਜ, ਸਵੇਰ ਦਾ ਪਾਵਰ ਕੱਟ ਸੀਗਾ, ਲਾਈਟ ਹੈ ਨਹੀਂ ਸੀਗੀ, ਤਾਂ ਕਰਕੇ ਕਾਫੀ ਲੇਟ ਹੋ ਗਏ ਅਸੀਂ। ਆ ਦੇਖੋ ਅਗਮ ਵੀ ਇੱਧਰ ਕੰਬਲੀ ਲੈ ਕੇ ਸੁੱਤਾ ਪਿਆ। ਅਗਮ ਹਾਈ ਕਰ ਦੋ, ਹਾਈ ਕਰੋ ਸਾਰਿਆਂ ਨੂੰ। ਆਹ ਦੇਖੋ ਅਗਮ ਹਾਈ ਕਰਦਾ ਸਾਰਿਆਂ ਨੂੰ ਹੈ, ਵਾਹ। ਚਲੋ ਆਪਾਂ ਲਾਈਟ ਵੀ ਜਗਾ ਦਈਏ। ਹਮ, ਪੂਰੀ ਰੋਸ਼ਨੀ ਹੋ ਗਈ ਲਾਈਟ ਦੀ। ਆਹਾ, ਹੁਣ ਸਹੀ ਹੈ।
ਅੱਛਾ, ਅੱਗ ਬਾਲਣੀ ਨੀ, ਕੜਾਈ ਰੱਖਣ ਲੱਗੀ।
ਅੱਗ ਬਾਲਣੀ ਪਹਿਲਾਂ, ਜਿਹੜਾ ਮੇਨ ਕੰਮ, ਮੇਨ ਕੰਮ ਤਾਂ ਅੱਗ ਬਾਲਣੀ। ਕਿੱਦਾਂ ਬਾਲਦੇ ਆਪਾਂ? ਮੰਮੀ ਹੁੰਦੀ ਉਹਨਾਂ ਨੂੰ ਬਾਲ ਦੇਣੀ ਸੀ, ਆਪਾਂ ਨੂੰ ਤਾਂ ਆਉਂਦੀ ਨਹੀਂ ਹੈ ਨਾ।
ਹੋਰ ਬਾਲਣੀ ਤਾਂ ਮੰਮੀ ਨੂੰ ਵੀ ਔਖੀ ਆ, ਉਹ ਵੀ ਨਾਨੀ ਤੇ ਬੁਲਾਉਂਦੇ ਹੁੰਦੇ ਜ਼ਿਆਦਾ।
ਹਾਂ, ਹਾਂ, ਅੱਛਾ ਅੱਛਾ,
ਹਾਂਜੀ, ਹਾਂ, ਮੈਂ ਜਨਾਬ ਲਈ ਫੇਰ ਆਹੀ ਲਿਫਾਫੇ ਆ ਬਸ ਦੋ ਤਿੰਨ ਮਸਾਂ ਕਿਤੇ ਲੱਭੇ ਹੋਏ।
ਠੀਕ ਆ ਠੀਕ ਆ। ਹੋਰ ਹੈ ਨਹੀਂ ਯਾਰ, ਸਵੇਰੇ ਇੰਨੇ ਮੈਂ ਸੱਟੇ ਲਿਫਾਫੇ ਅਜੇ ਸਾਰੇ ਸੱਟਤੇ ਮੈਂ ਕੂੜੇ 'ਚ।
ਕਿੱਥੇ ਸੁੱਟੇ? Very good. ਮੈਂ ਸਾਂਭਦਾ,
ਉਹ ਦਹੀਂ ਵਾਲਾ ਸੀਗਾ ਇੱਕ, ਦਹੀਂ ਵਾਲਾ ਸੀਗਾ ਤੇ ਦੋ ਤਿੰਨ ਹੋਰ ਸੀਗੇ, ਉਹ ਸਾਰੇ ਮੈਂ ਸੱਟਤੇ।
ਮੈਂ ਸਾਂਭ ਕੇ ਰੱਖਦੀ ਹੁੰਦੀ ਆ ਕਿ ਹਾਂ ਵੀ ਮਤਲਬ ਕੰਮ ਆਇਆ ਤੇ ਕੂੜੇ ਕੂੜੇ ਪਾ ਕੇ ਉਹ ਤਾਂ ਜਦੋਂ ਤੁਸੀਂ ਸੁੱਟ ਤੇ ਸਾਰੇ ਖਲਾਰਾ ਹੀ ਕਿਉਂ, ਮੈਂ ਡਰੋਰ 'ਚ ਸਾਂਭ ਕੇ ਰੱਖੀ ਹੋਈ ਸੀ।
ਐਵੇਂ ਖਲਾਰਾ ਪਿਆ ਹੋਇਆ ਸੀਗਾ, ਮੈਂ ਸੱਟਤੇ ਸਾਰੇ।
ਉਹ ਕਈ ਜਿਹੜੀ ਚੀਜ਼ ਆਉਂਦੀ ਫਿਰ ਡਰੋਰ 'ਚ ਰੱਖ ਲਈਦੇ ਨਾ।
ਅਗਮ, ਅਗਮ ਕੀ ਬਣਾਉਣ ਲੱਗੇ ਆਪਾਂ? ਚੀਜੀ ਕੋ ਸਮੋਸੇ।
ਸ਼ੋਸ਼ਾ।
ਕੀ ਬਣਾਉਣ ਲੱਗੇ? ਸਮੋਸਾ। ਉਹ ਲੈ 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 ਲੈ, ਕਿੰਨੀ ਤਰ੍ਹਾਂ ਦਾ ਸਮੋਸੇ ਬਣਾਉਣ ਲੱਗਿਆ ਅੱਜ ਆਪਾਂ?
ਅੱਜ ਆਪ- ਮੈਂ ਤੁਹਾਨੂੰ ਸਾਰਿਆਂ ਨੂੰ ਤਿੰਨ ਡਿਜ਼ਾਈਨ ਦੇ ਸਮੋਸੇ ਦਿਖਾਉਂਗੀ।
ਤਿੰਨ ਡਿਜ਼ਾਈਨ ਦੇ।
ਇੱਕ ਸਿੰਪਲ ਜਿਹੜੇ ਆਪਾਂ ਹਮੇਸ਼ਾ ਖਾਂਦੇ ਆ, ਇੱਕ ਆਪਾਂ ਫਲਾਵਰ ਸਮੋਸਾ ਬਣਾਵਾਂਗੇ, ਇੱਕ ਆਪਾਂ ਹਾਰਟ ਸ਼ੇਪ 'ਚ ਸਮੋਸਾ ਬਣਾਵਾਂਗੇ।
ਠੀਕ ਆ ਠੀਕ ਆ। ਕਾਫੀ ਟਾਈਮ ਤੇ ਲੱਗੇ ਹੋਏ ਆ, ਪਰ ਹਜੇ ਤੱਕ ਅੱਗ ਨਹੀਂ ਬਲੀ ਸੰਦੀਪ ਤੋਂ। ਹੈਂ, ਮੈਂ ਇੰਨਾ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ।
ਦੋ ਮਿੰਟ ਹੀ ਹੋਏ ਹਲੇ। ਹਾਂ, ਲੋਕਾਂ ਦਾ ਅੱਧਾ ਅੱਧਾ ਘੰਟਾ ਲੱਗ ਜਾਂਦਾ। ਮੈਂ ਪਹਿਲੀ ਵਾਰੀ ਬੋਲਣ ਲੱਗੀ।
ਅਗਮ ਚੀਜੀ ਖਵਾ ਰਿਹਾ ਡੈਡਾ ਨੂੰ ਤਾਂ ਖਵਾਈ ਨਹੀਂ, ਮੰਮਾ ਨੂੰ ਖਵਾਈ ਜਾਂਦਾ ਹੈ, ਮੈਨੂੰ ਨਹੀਂ ਖਵਾਈ।
ਹੂੰ ਪੁੱਤ ਮੈਡਮ ਨੂੰ ਵੀ ਪਾ ਦੋ।
ਆਜੋ ਆਜੋ ਆਜੋ, ਮੈਨੂੰ ਵੀ ਖਵਾਓ। ਆਏਗਾ ਕਿੱਧਰੋਂ ਦੀ?
ਇੱਧਰ ਦੀ, ਇੱਧਰ ਦੀ, ਇੱਧਰ ਦੀ, ਇੱਧਰ ਦੀ, ਇੱਧਰ ਦੀ ਪੁੱਤ, ਇੱਧਰ ਦੀ।
ਸਮਾਨ ਹੀ ਬੜਾ ਪਿਆ ਵਾ। ਇੱਧਰ ਦੀ ਘੁੰਮ ਗਿਆ ਉਹ, ਆਰੇ ਇੱਧਰੋਂ ਦੀ, ਇੱਧਰੋਂ ਦੀ ਆਇਆ। ਆਜਾ ਆਜਾ ਆਜਾ।
ਬਲ ਗਈ, ਬਲ ਗਈ।
ਉਹ ਬਲ ਗਈ, ਵਾਹ ਵਾਹ ਵਾਹ।
ਪਹਿਲੀ ਛੱਟੀ ਇੱਕ ਤੀਲ ਹੀ ਮਾਰੀ ਆ ਮੈਂ। ਹਾਂ,
ਆਜਾ ਖਵਾ ਆ। ਹੂੰ, ਹੱਗੀ ਕਰ ਦੇ, ਹੱਗੀ ਹੱਗੀ ਆ।
ਪਹਿਲੀ ਤੀਲ ਹੀ ਬਲ ਗਈ। ਪਾਸ ਆ, ਪਾਸ। ਮੈਂ
ਮਿੱਟੀ ਕਰ ਦੋ, ਮਿੱਟੀ ਕਰ। ਇਹਨੇ ਆਪ ਨਹੀਂ ਕਰਨੀ ਹੁੰਦੀ, ਕਰਵਾਉਣੀ ਹੁੰਦੀ ਬਸ ਮਿੱਠੀ।
ਪਹਿਲੀ ਛੱਟੀ ਵੱਜ ਗਈ, ਅਹ ਵਗਲ ਗਈ ਹੈ, ਸਿਰਫ ਇੱਕ ਤੀਲ ਨਹੀਂ ਨਾ ਦੂਜੀ ਤੀਲ ਵਾਲੀ ਨਾ ਦੂਜੀ ਵਾਰੀ ਕੋਸ਼ਿਸ਼ ਕੀਤੀ।
ਵਾਹ ਵਾਹ ਵਾਹ। ਦੋ ਰੁਪਈਏ ਦੋ ਇਹਨੂੰ।
ਦੋ ਰੁਪਏ ਦਾ ਪਹਿਲੀ ਵਾਰੀ ਵਾਲੀ ਆ, ਵਧੀਆ ਗੱਲ ਹੈ ਕਿ ਹਾਂ ਵੀ ਵਲ ਗਈ।
ਬਲ ਗਈ ਜੀ, ਬਲ ਗਈ, ਅੱਗ ਬਲ ਗਈ ਸਾਡੀ। ਪੱਪੂ ਪਾਸ ਹੋ ਗਿਆ।
ਮੰਮੀ ਨੇ ਰੋਟੀਆਂ ਪਕਾਉਣੀਆਂ, ਕਹਿਣਾ ਲੈ ਤੂੰ ਜ਼ਿਆਦਾ ਬਾਲਤੀ ਹੈ, ਸੜ ਗਿਆ ਰੋਟੀਆਂ, ਜੇ ਘੱਟ ਕਰ ਦਿੱਤੀ ਕਹਿਣਾ ਸੌਗੀਆਂ ਰੋਟੀਆਂ ਘੱਟ ਕਰ ਦਿੱਤੀ। ਨਾਨੀ ਵੀ ਏਦਾਂ ਹੀ ਕਰਦੇ ਆ, ਲੈ ਜ਼ਿਆਦਾ ਬਲਦੀ ਹੈ।
ਹਾਂ, ਪਿੰਡ ਜਾਂਦੇ ਨੇ ਨਾਨੀ ਮਤਲਬ ਕਿ ਚੁੱਲ੍ਹੇ ਤੇ ਰੋਟੀਆਂ ਲਾਉਂਦੀ ਆ ਨਾ ਜ਼ਿਆਦਾਤਰ, ਨਾਨੀ ਲਾਉਂਦੀ ਹੁੰਦੀ ਸੀ, ਤੇ ਉੱਥੇ ਨਾਨੀ ਨਾਲ ਪਰੌਂਠੀਆਂ ਬਹੁਤ ਘੈਂਟ ਲਾਉਂਦੀ ਆ।
ਹੂੰ
ਉਹ ਨਾਨੀ ਵਰਗੀਆਂ ਪਰੌਂਠੀਆਂ ਨਹੀਂ ਹੋਰ ਕੋਈ ਲਾਉਂਦਾ, ਇੱਕਦਮ ਐਂਡ ਕਰਾ ਦਿੰਦੀ ਨਾਨੀ ਸਿਰਾ। ਨਾਨੀ ਨੂੰ ਸ਼ਾਊਟ ਆਊਟ, ਨਾਨੀ ਬਹੁਤ ਘੈਂਟ ਲਾਉਂਦੀ ਆ।
ਰਾਜ ਨਾਨੀ ਹੁਣ ਰਿਟਾਇਰ ਹੋ ਗਈ ਬਸ।
ਹਮ, ਪਰ ਨਾਨੀ ਵਰਗੀਆਂ ਪਰੌਂਠੀਆਂ ਨਹੀਂ ਕੋਈ ਲਾਉਂਦਾ।
ਹਾਂ, ਨਾਨੀ ਦੀਆਂ ਪਰੌਂਠੀਆਂ ਮੈਨੂੰ ਵੀ।
ਹਮ, ਤੇ ਪਹਿਲਾਂ ਅਸੀਂ ਰਿਫਾਈਂਡ ਆਇਲ ਇਸ ਲਈ ਪਾਤਾ ਕਿ ਚਲੋ ਗਰਮ ਹੋ ਜਾਊਗਾ, ਹਨਾ?
ਨਹੀਂ ਨਹੀਂ, ਆਪਾਂ ਸਭ ਤੋਂ ਪਹਿਲਾਂ ਪੇਸਟ ਬਣਾਉਣ ਲੱਗੇ ਹਾਂ, ਚੁੱਲ੍ਹੇ ਤੇ ਬਣਾਵਾਂਗੇ ਪੇਸਟ।
ਹਾਂ, ਤੇ ਆਹ ਕਾਹਤੋਂ ਪਾਤਾ ਫਿਰ ਰਿਫਾਈਂਡ ਆਇਲ?
ਤੇ ਰਿਫਾਈਂਡ ਆਇਲ ਦਾ ਤੜਕਾ ਨਹੀਂ ਲਾਉਣਾ
ਅੱਛਾ, ਤੜਕਾ ਤੜਕਾ ਲਾਉਣਾ, ਠੀਕ ਆ ਠੀਕ ਆ ਠੀਕ ਆ।
ਤੇ ਕਿਉਂ?
ਸ਼ੈਫ ਸਾਹਿਬ ਨੂੰ ਜ਼ਿਆਦਾ ਪਤਾ।
ਵੈਸੇ ਤਾਂ ਆਪਾਂ ਤੜਕੇ ਵਿੱਚ ਕਾਫੀ ਕੁਝ ਪਾ ਸਕਦੇ ਹਾਂ, ਮਟਰ ਵੀ ਪਾ ਸਕਦੇ।
ਉਹ ਦੇਖੀ ਦੇਖੀ।
ਸਾਡਾ ਇੱਕਦਮ ਪਲਾਨ ਬਣ ਗਿਆ ਨਾ, ਤੇ ਤਾਂ ਕਰਕੇ ਅਸੀਂ ਮਟਰ ਲੈ ਲਈ ਆ। ਜਿੱਦਾਂ ਆਪਾਂ ਮਟਰ ਵਗੈਰਾ ਵੀ ਪਾਓ, ਪਨੀਰ ਪਾਓ ਤਾਂ ਜ਼ਿਆਦਾ ਟੇਸਟੀ ਬਣਦੇ ਆ ਸਮੋਸੇ।
ਹਮ ਇੱਕਦਮ ਸਾਰੇ ਗੈਸਟ ਆ ਰਹੇ ਨਾ ਸਾਡੇ, ਤੇ ਤਾਂ ਕਰਕੇ ਜਲਦੀ ਜਲਦੀ ਵਿੱਚ ਸਾਨੂੰ ਮਟਰ ਦਾ ਖਿਆਲ ਹੀ ਨਹੀਂ ਰਿਹਾ। ਬਾਕੀ ਤੁਸੀਂ ਮਟਰ ਵੀ ਪਾ ਸਕਦੇ ਹੋ, ਅਸੀਂ ਨਹੀਂ ਪਾ ਰਹੇ ਇਹਦੇ ਵਿੱਚ।
ਓਏ
ਧਿਆਨ ਨਾਲ, ਅੱਗ ਬੁਝ ਜਾਣੀ, ਉਹ ਬੜੀ ਮੁਸ਼ਕਿਲ ਨਾਲ ਬਾਲੀ ਆ।
ਅੱਗ ਤੇ ਨਹੀਂ ਬੁੱਝਦੀ।
ਮੈਂ ਅੱਧਾ ਘੰਟਾ ਲਾ ਕੇ ਬਾਲੀ ਆ।
ਓਹੋ ਹੋ।
ਹੋਰ ਹਾਂ।
ਮੈਨੂੰ ਕਹਿੰਦੇ ਆਖੇ ਮੈਨੂੰ ਡੱਬੀ ਡੁੱਬੀ ਲਿਆ ਦੇ, ਮੈਂ ਆਖਿਆ ਅੱਗ ਬਾਲ ਲਊ। ਮੈਂ ਕਿਹਾ ਜਾਂਦੇ ਨੂੰ ਅੱਗ ਬਾਲ ਲਊ, ਮੈਂ ਸਮਾਨ ਲਿਆਉਂਗੀ ਤੇ ਆਉਂਦੇ ਨੂੰ ਕਹਿੰਦੇ ਆਹ ਡੱਬਾ ਫੜ ਡੱਬੀ ਤੇ ਅੱਗ ਬਾਲ ਲੈ। ਹੈਂ
ਲੈ, ਮੈਂ ਵੀਡੀਓ ਚ ਆਇਆ ਨਹੀਂ, ਤੂੰ ਵੀਡੀਓ ਨਹੀਂ ਬਣਾਈ ਮੇਰੀ, ਮੈਂ ਬਾਲੀ ਆ। ਹੂੰ
ਜਾਂ ਤੇ ਜਿਹਦੀ ਬਣਾਈ ਉਹਨਾਂ ਨੂੰ ਤਾਂ ਪਤਾ ਲੱਗ ਹੀ ਗਿਆ ਕਿਹੜੀ ਵਾਲੀ ਹੈ।
ਤੁਹਾਨੂੰ ਨਹੀਂ ਪਤਾ ਲੱਗਾ ਨਾ ਬਸ। ਓਏ ਦੇਖ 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 ਗਿਆ। ਅਗਮ ਪੁੱਤ, ਇੱਧਰ ਬਹਿ ਜਾ, ਇੱਥੇ ਬੈਠੋ ਮੇਰੇ ਨਾਲ, ਮੰਜੇ ਤੇ ਬਹਿ ਜਾ ਮੇਰੇ ਨਾਲ। ਆਪਾਂ ਇੱਥੇ ਬੈਠ ਕੇ ਦੇਖਦੇ ਆ, ਸ਼ੈਫ ਸਾਹਿਬ ਲੱਗੇ ਹੋਏ, ਆਪਾਂ ਦੇਖਦੇ ਆ ਬਸ।
ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਅਜਵਾਇਣ ਵਗੈਰਾ ਪਾਵਾਂਗੇ। ਅਜਵਾਇਣ ਹੋ ਗਿਆ, ਸਾਫਤਾ ਧਨੀਆ, ਕਲੌਂਜੀ, ਇਹਦੇ ਨਾਲ ਟੇਸਟ ਬਹੁਤ ਘੈਂਟ ਆਉਂਦਾ ਆ।
ਹੁਣ ਕੀ ਪਾਉਣ ਲੱਗੇ ਹੋ?
ਸਭ ਤੋਂ ਪਹਿਲਾਂ ਅਜਵਾਇਣ ਪਾਉਣ ਲੱਗੀ,
ਸਭ ਤੋਂ ਪਹਿਲਾਂ ਜੀ ਪਾਤੀ ਅਜਵੈਣ।
ਜੀਰਾ, ਸਭ ਕੁਝ ਸਭ ਕੁਝ ਪਾਉਣਾ ਚਾਹੀਦਾ। ਆ ਮੁੰਡਾ ਸਾਡਾ ਕੁਛ ਨਹੀਂ ਕਰਨ ਦਿੰਦਾ ਹੈਗਾ, ਕਹਿੰਦਾ ਹੋਰ ਘਿਓ ਪਾਓ, ਹੋਰ ਘਿਓ ਪਾਓ।
ਇੱਧਰ ਅਗਮ ਤੰਗ ਕਰਨ ਲੱਗਾ ਹੋਇਆ ਆ ਚੱਕ
ਅੱਗੋਂ ਮਾਂ ਨਹੀਂ ਪੁੱਤੂ, ਇਦਾਂ ਨਹੀਂ ਕਰਦਾ।
ਤੇ ਕਹਿੰਦਾ ਮੇਰੀ ਗੱਲ ਨਹੀਂ ਸੁਣਦੇ ਤੁਸੀਂ। ਆ ਇਹ ਇਹ ਇਹ
ਮੰਮਾ ਨੂੰ ਸੁੱਟ ਦੇ ਵਿੱਚ ਚੁੱਲ੍ਹੇ ਦੇ ਬਾਂਦਰ
ਅਗਮ ਬੜਾ ਤੰਗ ਕਰਦਾ।
ਚੜ ਗਿਆ ਮੰਜੇ ਤੇ, ਸ਼ੁਕਰ।
ਸ਼ੁਕਰ ਇੱਥੇ ਬਹਿ ਗਿਆ ਹੁਣ। ਜਵਾਕ ਬੜਾ ਤੰਗ ਕਰਦੇ ਆ। ਆ ਜੀ ਹੁਣ ਆਲੂ।
ਹਾਂ, ਘਿਓ ਵਿੱਚ ਆਪਾਂ ਅਜਵਾਇਣ ਪਾਤੀ, ਜੀਰਾ ਪਾਤਾ, ਠੀਕ ਹੈ, ਸਾਫਤਾ ਧਨੀਆ ਪਾਇਆ, ਕਲੌਂਜੀ ਪਾਈ ਹੈ।
ਹੂੰ
ਇਹਦੇ ਨਾਲ ਟੇਸਟ ਕਾਫੀ ਵਧੀਆ ਆਉਂਦਾ ਹੈ।
ਓਕੇ, ਤੇ ਹੁਣ ਇਹਦੇ ਵਿੱਚ ਆਲੂ ਪਾਉਣ ਲੱਗੇ ਆ।
ਹੂੰ ਲੋਕੀ ਵੈਸੇ ਨੀਚੇ ਹੀ ਮਤਲਬ ਪੇਸਟ ਮਿਕਸ ਕਰ ਲੈਂਦੇ ਆ, ਮੈਨੂੰ ਹਾਂ
ਇਹ ਕੀ ਪਾਉਣ ਲੱਗੇ ਹੋ? ਆਪਾਂ ਤੜਕਾ ਲਾ ਕੇ ਕਰਦੇ ਆ, ਵੈਸੇ ਜ਼ਿਆਦਾਤਰ ਉਦਾਂ ਹੀ ਕਰ ਦਿੰਦੇ ਆ।
ਹਾਂ ਪਸੰਦ ਨਹੀਂ ਆ,
ਉਹ ਪਸੰਦ ਜਿਹਾ ਨਹੀਂ ਆਉਂਦਾ ਯਾਰ, ਉਹ ਟੇਸਟ ਜਿਹਾ ਨਹੀਂ ਆਉਂਦਾ, ਇਹ ਟੇਸਟ ਵਧੀਆ ਆਉਂਦਾ ਵਾ।
ਉਹ ਟੇਸਟ ਨਹੀਂ ਆਉਂਦਾ।
ਇਹ ਕੀ ਗਰਮ ਮਸਾਲਾ?
ਗਰਮ ਮਸਾਲਾ।
ਇਹ ਪਾਤਾ ਜੀ ਗਰਮ ਮਸਾਲਾ ਇਹਦੇ ਚ।
ਬਾਕੀ ਤਾਂ ਆਪਾਂ ਸਭ ਕੁਝ ਪਾ ਲਿਆ ਸੀਗਾ, ਹਲਦੀ, ਲਾਲ ਮਿਰਚ, ਨਮਕ, ਸਭ ਕੁਝ ਪਾ ਲਿਆ।
ਹੁਣ ਇਹਨੂੰ ਆਪਾਂ ਕਰ ਦਾਂਗੇ।
ਇਹਨਾਂ ਨੂੰ ਥੋੜਾ ਟਾਈਮ ਹੁਣ ਭੁੰਨਾਂਗੇ ਇਹਨੂੰ। ਕਈ ਥਾਵਾਂ ਤੇ ਪੈ ਰਹੀ ਆ, ਆਪਣੇ ਨਹੀਂ ਕਸਤੂਰੀ ਮੇਥੀ।
ਹੁਣ ਕੀ ਪਾਤਾ? ਇਹ ਪਾਤੀ ਜੀ ਕਸਤੂਰੀ ਮੇਥੀ। ਤੁਹਾਨੂੰ ਕੋਲੇ ਹੋ ਕੇ ਦਿਖਾਉਂਦੇ ਆ। ਆਹ ਦੇਖੋ, ਕਲਰ ਬਹੁਤ ਸੋਹਣਾ ਆ ਰਿਹਾ, ਸਮੈਲ ਵੀ ਬੜੀ ਸੋਹਣੀ ਆ ਰਹੀ ਹੈ।
ਸਮੈਲ ਨਹੀਂ ਹੁੰਦੀ, ਫ੍ਰੈਗਨੈਂਸ ਹੁੰਦੀ।
ਫਰੈਗਨੈਂਸ ਬੜੀ ਸੋਹਣੀ ਆ ਰਹੀ ਹੈ। ਆਹਾ,
ਚਲੋ।
ਲਓ ਜੀ, ਮਾੜਾ ਜਿਹਾ ਦਿਖਾਈ ਵੀਅਰਸ ਨੂੰ। ਆਹ ਦੇਖ ਸਕਦੇ ਹੋ, ਬਹੁਤ ਸੋਹਣਾ ਪੇਸਟ ਤਿਆਰ ਹੋਇਆ, ਇੱਕਦਮ ਮਸਾਲੇਦਾਰ ਹਨਾ,
ਹੂੰ
ਇੱਕਦਮ ਮਸਾਲੇਦਾਰ ਬਣਨੇ ਆ, ਘੈਂਟ। ਮੇਰੇ ਤਾਂ ਹੁਣੇ ਮੂੰਹ 'ਚ ਪਾਣੀ ਆਉਣ ਲੱਗ ਪਿਆ ਯਾਰ। ਆਪਣੇ ਪੰਜਾਬੀਆਂ ਦਾ ਜੁਗਾੜ ਦੇਖੋ, ਆਹ ਨਵੀਂ ਬੋਤਲ ਲਈ ਆ ਤੇ ਇਹਦੇ ਉੱਤੋਂ ਕਾਗਜ਼ ਨਹੀਂ ਲਾਇਆ,
ਉਹ ਫਿਰ ਗੰਦੀ ਹੋ ਜਾਂਦੀ ਆ,
ਸਾਂਭ ਸਾਂਭ ਕੇ ਰੱਖਣੀ ਆ।
ਗੰਦੀ ਹੋ ਜਾਂਦੀ ਆ। ਲਿਫਾਫਾ ਇੱਦਾਂ ਧੋ ਕੇ ਫੇਰ ਚੜਾਉਂਦੀ ਆ, ਗੰਦੀ ਹੋ ਜਾਂਦੀ।
ਇਹ ਹੈ ਜੀ, ਇਹ ਹੈ ਜੀ ਪੰਜਾਬੀਆਂ ਦਾ ਹਾਲ।
ਉਹ ਫਿਰ ਬਾਅਦ ਵਿੱਚ ਗੰਦੇ ਹੱਥ ਲੱਗ ਕੇ ਨਾ ਗੱਲ ਜੀ ਨਹੀਂ ਬਣਦੀ।
ਹਾਂ, ਏਦਾਂ ਬੜੀ ਸੋਹਣੀ ਲੱਗਦੀ ਆ ਲਫਾਫੇ ਨਾਲ।
ਕੋਈ ਨੀ, ਹੁਣ ਆਪਾਂ ਇਹਨੂੰ ਨਾ ਕੱਟ ਕਰਾਂਗੇ, ਦੋ ਹਿੱਸੇ ਕਰਾਂਗੇ।
ਹੁਣ ਇਹਨੂੰ ਏਦਾਂ ਕਰਕੇ ਦੋ ਹਿੱਸਿਆਂ ਦੇ ਵਿੱਚ ਇਹਨੂੰ ਕੱਟ ਕਰ ਲਿਆ।
ਉਸ ਤੋਂ ਬਾਅਦ ਨਾ ਪਾਣੀ ਲਾ ਕੇ ਏਦਾਂ ਦਾ ਪਾਣੀ ਨਾਲ ਜੋੜਾਂਗੇ ਨਾ, ਨਹੀਂ ਤਾਂ ਨਾ ਖੁੱਲ ਜਾਂਦਾ ਹੁੰਦਾ।
ਆਹ ਦੇਖੋ, ਏਦਾਂ ਕਰਕੇ
ਹੁਣ ਇਹਦੇ ਚ ਆਪਾਂ ਭਰਾਂਗੇ ਮਟੀਰੀਅਲ।
ਭਰ ਦੇ ਚੰਗੀ ਤਰ੍ਹਾਂ ਭਰ, ਨਹੀਂ ਜ਼ਿਆਦਾ ਵੀ ਨਾ ਭਰਿਓ, ਫਿਰ ਨਾ ਨੀਚੋਂ ਕ੍ਰਿਸਪੀ ਕ੍ਰਿਸਪੀ ਵਧੀਆ ਲੱਗਦਾ ਹੁੰਦਾ ਵਾ।
ਹੂੰ ਇਦਾਂ ਨਾ ਇਹਨੂੰ ਇਦਾਂ ਬਲ ਜ਼ਰੂਰ ਦੇਣਾ ਚਾਹੀਦਾ, ਫਿਰ ਨਾ ਸਮੋਸੇ ਖੜਦੇ ਆ, ਮਤਲਬ ਇਦਾਂ ਖੜੇ ਹੋ ਜਾਂਦੇ, ਉਦਾਂ ਖੜੇ ਨਹੀਂ ਹੁੰਦੇ ਹੈਗੇ।
ਠੀਕ ਆ ਠੀਕ ਆ। ਉਹ ਨੀਚੋਂ ਇਸ ਤਰ੍ਹਾਂ ਫੜ ਕੇ ਏਦਾਂ ਕਰਕੇ ਏਦਾਂ ਕਰ ਦੇਣਾ। ਦਿਖਾ ਦੇ ਇੱਕ ਵਾਰੀ। ਵਾਹ ਕੀ ਬਾਤ ਹੈ, ਬਹੁਤ ਸੋਹਣਾ ਬਣਿਆ ਯਾਰ। ਕੀ ਬਾਤ ਹੈ, ਕੀ ਬਾਤ ਹੈ, ਬਹੁਤ ਸੋਹਣੇ ਬਣ ਰਹੇ ਆ ਹਨਾ ਕਿ ਬਹੁਤ ਸੋਹਣੇ ਆ ਨਾ। ਹਾਂ ਵੀ ਕਹਿੰਦਾ ਦੇਖੋ ਜੀ ਆਹ ਸ਼ੇਪ ਦੇ ਆਪਣੇ ਇੰਨੇ ਕੁ ਹਜੇ ਆਪਾਂ ਬਣਾਏ ਆ, ਤੇ ਹੁਣ ਦੂਜੀ ਸੰਦੀਪ ਇੱਕ ਹੋਰ ਕੋਈ ਸ਼ੇਪ ਬਣਾਉਣ ਲੱਗੀ ਹੈ।
ਬਣਾ ਲਾਂਗੇ।
ਕਿਹੜੀ ਸ਼ੇਪ ਆਉਣਾ?
ਹਾਰਟ ਸ਼ੇਪ ਬਣਾਉਣ ਲੱਗੀ ਪਹਿਲਾਂ ਨਾ।
ਹਾਰਟ ਸ਼ੇਪ ਦਾ ਬਣਾਉਣ ਲੱਗੀ ਹੈ।
ਜਵਾਕ ਨਾ ਨਵੇਂ ਨਵੇਂ ਡਿਜ਼ਾਈਨ ਦੇ ਬਣਾ ਕੇ ਬੜੇ ਖਾ ਕੇ ਚੀਜ਼ਾਂ ਬੜੇ ਖੁਸ਼ ਹੁੰਦੇ ਕਿ ਉਹਨਾਂ ਨੂੰ ਲੱਗਦਾ ਕਿ ਹਾਂ ਕੁਛ ਨਵੀਂ ਚੀਜ਼ ਆ।
ਵੈਸੇ ਪਿਛਲੀ ਵਾਰ ਆਪਾਂ ਉਹ ਵੀ ਬਣਾਏ ਸੀਗੇ ਜਿਹੜਾ ਫਲਾਵਰ ਵਾਲੇ, ਉਹ ਵੈਸੇ ਮਤਲਬ ਹੈ ਵੀ ਦੇਖਣ 'ਚ ਵੀ ਵਧੀਆ ਸੀ ਤੇ
ਕ੍ਰਿਸਪੀ ਵੀ ਕਾਫੀ ਸੀ, ਅਗਮ ਨੂੰ ਉਹੀ ਪਸੰਦ ਆਏ ਸੀਗੇ।
ਟੇਸਟ 'ਚ ਵੀ ਬਹੁਤ ਵਧੀਆ ਸੀਗੇ।
ਸਾਰੇ ਕਹਿੰਦੇ ਸੀ ਕਿ ਹਾਂ ਵੀ ਇਹ ਹੋਰ ਬਣਾਉਣੇ ਚਾਹੀਦੇ ਸੀ, ਕਿ ਐਵੇਂ ਵੱਡੇ ਆਹ ਵਾਲੇ ਬਣਾ ਲਿਆ ਜਿਹੜੇ ਨਾਰਮਲ ਹੈ,
ਹਾਂ ਉਹ ਕਾਫੀ ਮਤਲਬ ਵਧੀਆ ਸੀ। ਆਹ ਦੇਖੋ ਇੱਧਰ ਅਗਮ ਵੀ ਲੱਗਾ ਹੋਇਆ।
ਉਹ ਅਲੱਗ ਹੀ ਚੀਜ਼ ਲੱਗਣ ਡਈ ਸੀ।
ਹੂੰ ਨਿਊ ਜਿਹੇ ਸੀਗੇ, ਯੂਨਿਕ ਜਿਹੇ।
ਪਹਿਲਾਂ ਇਹਨਾਂ ਨੂੰ ਹੁਣ ਚੌਰਸ ਕੱਟ ਕਰ ਲਾਂਗੇ, ਇਹਦੇ ਤੇ ਹੁਣ ਆਪਾਂ ਪੇਸਟ ਲਾਵਾਂਗੇ।
ਇਹਦੇ ਉੱਤੇ ਲਾਉਣਾ ਵਾ।
ਹੂੰ
ਓਕੇ, ਉਹ ਦੇਖ ਗਿਆ,
ਹੁਣ ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਗੋਲ ਕਰ ਲਾਂਗੇ ਥੋੜਾ।
ਫੋਲਡ ਕਰ ਲੈਣਾ ਹੈ,
ਹੂੰ ਦੋਨੋਂ ਪਾਸਿਓਂ।
ਇਹਨੂੰ ਕੱਟ ਕਰਨਾ।
ਹੂੰ
ਓਕੇ, ਇਹ ਹਾਰਟ ਸ਼ੇਪ ਬਣ ਗਈ।
ਦੇਖ।
ਆ ਬਣਾਇਆ ਜੀ ਸੰਦੀਪ ਨੇ ਹਾਰਟ ਸ਼ੇਪ, ਸਹੀ ਹੈ।
ਹਾਂ,
ਏਦਾਂ ਹੀ ਬਣਾਉਣਾ ਸੀਗਾ। ਵੈਸੇ ਹਾਰਟ ਸ਼ੇਪ ਤਾਂ ਹੈਗੀ ਆ, ਬਟ ਆ ਜਿਹੜਾ ਉੱਪਰ ਪੇਸਟ ਪੇਸਟ ਜਿਹਾ ਦਿਖ ਰਿਹਾ, ਇਹ ਲੱਗ ਰਿਹਾ ਲੱਗ ਰਿਹਾ ਵਾ। ਆ ਦੇਖੋ ਇੱਕ ਦੇ ਉੱਤੇ ਇੱਕ ਲਾਤੀ ਆ, ਵਿੱਚ ਮਸਾਲਾ ਫਿਲ ਕਰਤਾ, ਪੇਸਟ ਫਿਲ ਕਰਤਾ ਵਾ।
ਇਹਨੂੰ ਨਾ ਹੁਣ ਆਪਾਂ ਚੌਰਸ ਸ਼ੇਪ 'ਚ ਨਿੱਕੇ ਨਿੱਕੇ ਕੱਟ ਕਰ ਲੈਣੇ।
ਇਹ ਵੀ ਚੌਰਸ ਚ ਕੱਟਣੇ ਆ। ਅੱਛਾ ਏਦਾਂ ਲੰਬੀ ਲੰਬੀਆਂ ਲਾਈਨਾਂ ਜਿਹੀਆਂ ਬਣਾ ਲੈਣੀਆਂ, ਪੀਸ ਪਾ ਲੈਣੇ ਆ ਏਦਾਂ ਕਰਕੇ। ਉਸ ਤੋਂ ਬਾਅਦ
ਇਹਨੂੰ ਇੱਧਰੋਂ ਜੋੜ ਦੇਣਾ ਇੱਦਾਂ, ਤੇ ਇਹਨੂੰ ਇੱਦਾਂ ਕਰ ਦੇਣਾ, ਬਸ
ਹਾਂ ਦੋਨਾਂ ਪਾਸੋਂ ਜੋੜ ਦੇਣਾ। ਠੀਕ ਆ ਠੀਕ ਆ, ਓਕੇ ਓਕੇ।
ਇੱਦਾਂ।
ਆ ਦੇਖੋ ਜਦੋਂ ਮਤਲਬ ਫਿਰ ਵਧੀਆ ਲੱਗਦੇ ਆ।
ਇਹ ਜਦੋਂ ਨਾ ਫਰਾਈ ਕੀਤੇ ਨਾ ਉਦੋਂ ਬਹੁਤ ਟਾਈਮ ਲੱਗਦੇ ਆ
ਹਾਂ ਫਿਰ ਪਤਾ ਲੱਗਦਾ ਅਸਲੀ ਇਹਨਾਂ ਦਾ।
ਕਿ ਕੀ ਚੀਜ਼ ਹੈ।
ਇਹ ਖਾਣ ਚ ਵੈਸੇ ਬਹੁਤ ਟੇਸਟੀ ਲੱਗਦੇ ਆ। ਆਹ ਦੇਖੋ ਜੀ ਆ ਕੇ ਸਾਡੇ ਪ੍ਰਾਹੁਣੇ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਹ ਦੇਖੋ ਗੁਰਨੂਰ ਵੀ ਆ ਗਈ ਆ, ਕੈਮਰਾਮੈਨ ਸਾਡੀ, ਤੇ ਆ ਨਵਨੀਤ।
ਘਰ ਘਰ ਵਾਲੇ ਦੋ ਪ੍ਰਾਹੁਣੇ ਆਏ, ਇੱਕ ਘਰ ਦਾ ਮੈਂਬਰ ਆਇਆ ਹੈ।
ਸਤਿ ਸ਼੍ਰੀ ਅਕਾਲ। ਚਲੋ ਆ ਜਾਓ ਸਾਡੇ ਪ੍ਰਾਹੁਣੇ ਤਿੰਨੋਂ।
ਸਤਿ ਸ਼੍ਰੀ ਅਕਾਲ ਜੀ।
ਚਲੋ ਚਲੋ, ਅਗਮ ਅੰਦਰ ਬੈਠਾ ਹੋਇਆ।
ਅਗਮ ਨਿਕਲਾ ਆਇਆ ਬਸ। ਮੇਰਾ ਲੈ ਜਾਣੀ।
ਕਿੱਦਾਂ ਰਿਹਾ ਤੁਹਾਡਾ ਸਫ਼ਰ?
ਬਹੁਤ ਬਹੁਤ ਅੱਛਾ ਰਿਹਾ, ਬਹੁਤ ਵਧੀਆ ਰਿਹਾ।
ਲਓ ਜੀ, ਲਓ ਲਓ ਲਓ। ਆ ਕਿੰਨੇ ਦਿਨਾਂ ਬਾਅਦ ਮਿਲੇ ਹੈ।
ਲਾਡੀ ਕਰੋ ਇੱਕ ਮਿੰਟ, ਇੱਕ ਮਿੱਠੀ ਕਰ ਲਓ ਮਿੱਠੀ।
ਲੈ ਭੂਆ ਦੇ ਪੱਚੀ ਰੁਪਏ।
ਕਰਵਾਉਣੀ ਹੁੰਦੀ ਆ, ਕਰਨੀ ਨਹੀਂ ਹੁੰਦੀ ਅਸੀਂ।
ਨਹੀਂ ਨਹੀਂ ਕਰੋ ਤੁਸੀਂ। ਨਹੀਂ ਨਹੀਂ।
ਓਏ, ਆ ਮਿਲਿਆ।
ਸਾਹ ਮਿਲਿਆ।
ਕੁੱਟ ਕੇ ਪੱਪੀ ਪਾ, ਕੁੱਟ ਕੇ ਪੱਪੀ ਪਾ, ਕੁੱਟ ਕੇ। ਹਾਂ, ਠੰਡ ਪੈ ਗਈ, ਥੋੜਾ ਜਿਹਾ ਮਿਲਿਆ।
ਹਾਂ, ਆਪਣੇ ਤਿਆਰ ਹੋ ਚੁੱਕੇ ਆ ਤੇ ਹੁਣ ਆਪਾਂ ਪਾਤੇ ਕਿਹੜੇ ਹਾਰਟ ਸ਼ੇਪ ਵਾਲੇ, ਹਾਰਟ ਸ਼ੇਪ ਵਾਲੇ ਕਰੀਏ ਹੁਣ।
ਕਹਿੰਦੇ ਖਿੱਲਰ ਗਏ ਆ ਜਾਣੇ ਯਾਰ, ਨਹੀਂ ਖਿੱਲਰੇ।
ਇਹ ਖਿੱਲਰ ਜਾਣੇ ਆ, ਦੇਖੀ ਚੱਲ ਤੂੰ, ਲਾਲਾ ਸ਼ਰਤ ਧਿਆਨ ਨਾਲ।
ਨਹੀਂ ਖਿੱਲਰਨੇ। ਦੇ ਦੇ।
ਆ ਗਏ, ਆ ਗਏ, ਧਿਆਨ ਨਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆ ਚੱਕੋ ਸਮੋਸੇ ਖਾਣੇ ਤਾਂ।
ਸਤਿ ਸ਼੍ਰੀ ਅਕਾਲ ਭੈਣੋ।
ਸਾਰਿਆਂ ਨੂੰ ਸਤਿ ਭਾਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਤੇ ਕੌਣ ਆ?
ਫੇਰ ਆ ਗਿਆ ਅਗਮ ਉੱਤੇ।
ਉੱਧਰ ਹੋ ਕੇ ਮਿਲ ਲਓ ਭਾਬੀ ਨੂੰ।
ਅਗਮ ਨੇ ਚਲਾ ਕੇ ਵਿੱਚ ਸਮੋਸਾ ਪਾ- ਮਾਰਿਆ, ਤੇਲੋਂ ਤੇਲ
ਮਾਰਿਆ ਮੇਰੇ ਗੋਡੇ ਤੇ ਤੇਲ ਪੈ ਗਿਆ ਪੈਰ ਤੇ।
ਕੁੜੀਆਂ ਨੂੰ ਮਿਲ ਲਾ।
ਡਾਤਾ
ਸਤਿ ਸ਼੍ਰੀ ਅਕਾਲ।
ਸਾਰਾ ਦੇ ਤੇਲ ਇੱਥੋਂ ਤੱਕ ਆ ਗਿਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਕੀ ਮਾਰਿਆ ਅਗਮ ਨੇ?
ਸਮੋਸਾ ਵਿੱਚ ਸੱਟਿਆ ਠਾਹ ਦੇਣੇ ਤੇਲ ਦੇ ਵਿੱਚ, ਸ਼ੁਕਰ ਆ ਉਹ ਬਚ ਗਿਆ।
ਹੋਰ
ਕਿੱਦਾਂ ਰਿਹਾ ਫਿਰ ਤੁਹਾਡਾ
ਸਾਡਾ ਬਹੁਤ ਵਧੀਆ ਰਿਹਾ।
ਮੇਲ ਮਲਾਪ?
ਬਹੁਤ ਵਧੀਆ, ਬਹੁਤ ਵਧੀਆ।
ਕਿੱਦਾਂ ਰਿਹਾ ਵਿਆਹ ਤੁਹਾਡਾ?
ਬਹੁਤ ਵਧੀਆ, ਬਹੁਤ ਵਧੀਆ।
ਸਮੋਸਾ ਜੀ।
ਕਿੱਦਾਂ ਰਿਹਾ ਉੱਥੇ ਸਾਰਾ ਕੰਮ?
ਬਹੁਤ ਸੋਹਣਾ ਸੀ ਸਾਰਾ ਕੁਝ, ਬਹੁਤ ਵਧੀਆ ਲੱਗਾ।
ਤੂੰ ਜ਼ਿਆਦਾ ਲੈਣੀ ਹੈ, ਤੂੰ ਜ਼ਿਆਦਾ ਹੀ
ਹੈ?
ਸਾਰਾ ਕੁਝ ਬਹੁਤ ਵਧੀਆ ਸੀ।
ਲੈਣੀ ਹੈ।
ਅੱਛਾ।
ਮੈਨੂੰ ਬਹੁਤ ਮਜ਼ਾ ਆਇਆ।
ਹਮ ਹੋਰ ਪੁੱਛਣਾ ਚਾਹੀਦਾ ਕਿੱਦਾਂ ਦਾ ਰਿਹਾ, ਰਿਸ਼ਤੇਦਾਰ ਕਿੱਦਾਂ ਸੀ, ਕੀ ਬਣਾਇਆ, ਕੀ ਖਾਦਾ ਪੀਤਾ
ਤੂੰ ਜ਼ਿਆਦਾ ਇੰਟਰੋਡਕਸ਼ਨ ਲੈਂਦੇ ਆ। ਤੂੰ ਕਿਹੜੇ ਵੇਖੇ ਨਹੀਂਗੇ?
ਬਹੁਤ ਕੁਝ ਬਣਾਇਆ ਸੀ, ਬਹੁਤ ਕੁਝ ਖਾਧਾ।
ਕੀ? ਮੈਂ ਥੋੜਾ ਸੀ ਉੱਥੇ।
ਰਿਸ਼ਤੇਦਾਰ ਬਹੁਤ ਸੋਹਣੇ ਸੀ, ਮੇਰੇ ਨਵੇਂ ਰਿਸ਼ਤੇਦਾਰ ਜੁੜੇ ਸੀ, ਬਹੁਤ ਵਧੀਆ ਸੀ।
ਪੂਰੀਆਂ ਰੌਣਕਾਂ ਲੱਗਿਆ ਸੀ। ਹੈ,
ਬਹੁਤ ਰੌਣਕਾਂ ਲੱਗੀਆਂ ਸੀ।
ਕੁੱਤਾ ਮੁੰਡਾ।
ਅਸੀਂ ਮਿਸ ਕਰਤਾ ਹੈ।
ਕੱਲ ਮੇਰੇ ਕੀ ਹੋਇਆ ਸੀਗਾ ਭਲਾ?
ਇੰਨਾ ਵਧੀਆ ਸੀ ਨਾ, ਇੰਨੀਆਂ ਰੌਣਕਾਂ ਸੀ ਨਾ ਜਿਵੇਂ ਦੁਬਾਰਾ ਨਵਾਂ ਵਿਆਹ ਹੁੰਦਾ ਛੋਟਾ ਜਿਹਾ।
ਛੋੜ ਦੇ ਵਿਚਾਰੇ। ਵੀਰੇ, ਵੀਰੇ,
ਅੱਛਾ,
ਜਿਹੜੇ ਜੋਗੀ
ਫਿਰ ਆ ਗਿਆ ਸਾਰਾ।
ਹੁਣ ਦਾਦੀ ਲੱਭ ਗਈ ਤੇ ਗੁਰਨੂਰ ਲੱਭ ਗਈ, ਖੁਸ਼ ਹੋ ਗਿਆ ਹੈ।
ਮੈਂ ਆਪ ਮੈਂ ਆਪਦੀ ਚੀਜ਼ ਨਹੀਂ ਖਾਧੀ, ਮੈਂ ਤੇਰੇ ਵਾਸਤੇ ਰੱਖੀ ਸੀ।
ਆ ਹੁਣ ਸਾਡੇ ਫੁੱਲ ਵਾਲੇ ਫਲਾਵਰ ਸ਼ੇਪ।
ਜਿਹੜੀ ਮੈਨੂੰ ਖਾਣ ਨੂੰ ਮਿਲਦੀ ਸੀ ਮੈਂ ਅਗਮ ਜੋਗੀ ਰੱਖ ਲਈ।
ਕੀ ਕੀ ਲਿਆਂਦਾ ਹੈ?
ਸਾਰੇ ਕੁੱਤਾ ਦਾ ਗੁੱਚੀ ਘਰੇ ਹੀ ਲਿਆਂਦਾ ਹੈ।
ਰਸਗੁੱਲੇ, ਗੁਲਾਬ ਜਾਮਣੂ, ਬਰਫੀ ਤੇ ਕਿਸ਼ਮਿਸ਼ ਲਿਆਂਦੀ ਮੈਂ ਅਗਮ ਜੋਗੀ ਥੋੜੀ ਜੀ।
ਹਾਂ ਹਾਂ,
ਬੂ ਬਲੂਨ।
ਬਰਫੀ ਮੈਨੂੰ ਮਿਲੀ ਕੱਲ ਚਾਹ ਨਾਲ, ਦੋ ਪੀਸ ਮੈਂ ਅਗਮ ਜੋਗੀ ਰੱਖ ਲਈ
ਅੱਛਾ,
ਕੀ ਬਲੂਨ ਕਿੱਥੇ ਆ?
ਤੇ ਇੱਕ ਪੀਸ ਮੈਨੂੰ ਪਰਸੋਂ ਦਿੱਤਾ ਜੀਤੂ ਨੇ ਖਾਣ ਨੂੰ, ਮੈਂ ਅਗਮ ਜੋਗਾ ਰੱਖ ਲਿਆ।
ਆ ਲੈ ਲੈ ਆਏ, ਹਾਂ ਲੈ ਆਏ।
ਓਕੇ।
ਮੈਂ ਉਹਦੇ ਜੋਗਾ ਲੈ ਲਿਆ।
ਉਹ ਦੇਖੋ ਹੁਣ ਖੁਸ਼ ਹੋਇਆ ਪਿਆ ਜਵਾਕਾਂ ਨਾਲ, ਲੱਗਾ ਰਹਿੰਦਾ ਗੁਰਨੂਰ ਗੁਰਨੂਰ ਗੁਰਨੂਰ। ਮਿਲ ਗਈ ਗੁਰਨੂਰ ਹੈ ਗੂਰ।
ਕਹਿੰਦਾ ਗੂਰ ਗੂਰ ਬਹੁਤ ਜ਼ਿਆਦਾ।
ਵੀਰੇ, ਭੂਆ ਨੇ ਬਾਕੀ ਸਮਾਨ ਤੈਨੂੰ ਗੁਣਾਤਾ ਉਹ ਇੱਕ ਤੇਰੇ ਨਾ ਤੇਰੇ ਲਈ ਭੂਆ ਨੇ ਸਪੈਸ਼ਲ ਚੀਜ਼ ਲਿਆਂਦੀ।
ਉਹ ਤੂੰ ਖਾਣਾ, ਉਹ ਤੂੰ ਖਾਣਾ।
ਪਜਾਮਾ ਮਿਲ ਗਿਆ।
ਹਾਂ।
ਸਾਰਿਆਂ ਨੇ ਹਾਰਟ ਸ਼ੇਪ ਚ ਚੱਕੇ ਦੇਖੋ ਤੇ ਕਹਿੰਦੇ ਇਹ ਬੇਕਾਰ ਬਣਨੇ ਆ। ਗੰਨੇ ਨਹੀਂ ਸਹੀ ਆ ਨਾ ਹਾਰਟ ਸ਼ੇਪ ਚ।
ਕਿੱਦਾਂ ਵਾ? ਟੇਸਟੀ ਆ?
ਕਹਿੰਦੇ ਬੇਕਾਰ ਬਣਨੇ ਆ, ਰਹਿਣ ਦੇ, ਕਿਸੇ ਨੇ ਨਹੀਂ ਖਾਣੇ।
ਕ੍ਰਿਸਪੀ ਕ੍ਰਿਸਪੀ ਆ ਨਾ, ਆਵਾਜ਼ ਬੜੀ ਆ ਰਹੀ, ਕ੍ਰਿਸਪੀ ਕ੍ਰਿਸਪੀ
ਵੇਖੀ ਭਲਾ ਉੱਥੇ ਮੈਂ ਮੇਰੇ ਕੋਲ
ਟੇਸਟੀ ਆ।
ਤੂੰ ਕੀ ਕਰ ਰਿਹਾ ਤੁਸੀਂ ਮੜਾ?
ਆ ਨੀ ਮੈਂ ਆ ਕਰ ਰਿਹਾ ਵਾਂ।
ਤੂੰ ਤਾਂ ਆਹ ਕਰ ਰਿਹਾ, ਪਰ ਭਾਬੀ ਬਣਾਉਂਦੀ।
ਹਾਂ ਤੇ ਮੈਂ ਤਲ ਲਿਆ, ਤਲ ਲਿਆ, ਤਲ ਰਿਹਾ।
ਚਾਹੀਦਾ।
ਇਹ ਤੇ
ਤੇਰੀ ਨੀ ਮਿਹਨਤ ਕਰਨੀ, ਤੂੰ ਤਾਂ ਹੱਥ ਹੀ ਘੁਮਾਉਣਾ ਬਸ।
ਆਹ ਦੇਖ ਲੈ ਲੈ ਲੈ, ਪਤਾ ਕਿੰਨਾ ਇਹ ਸਭ ਤੋਂ ਮੇਨ ਕੰਮ ਆ, ਨਾ ਸੜਨੇ ਚਾਹੀਦੇ ਨਾ ਕੱਚੇ ਰਹਿਣੇ ਚਾਹੀਦੇ, ਹਨਾ?
ਤੇ ਇਹ ਵੀ ਸਭ ਤੋਂ ਮੇਨ ਕੰਮ ਆ ਕਿ ਖਰਾਬ ਨਹੀਂ ਹੋਣੇ ਚਾਹੀਦੇ।
ਕੀ ਖਾਣਾ ਵੀ ਬਹੁਤ ਮੇਨ ਕੰਮ ਆ ਨਾ ਜਿਹੜਾ ਤੂੰ ਕਰ ਰਹੀ ਹੈ।
ਸਵਾਦ
ਬਹੁਤ ਟੇਸਟੀ ਆ।
ਸੱਚ ਕਹਿ ਰਹੇ ਹੋ ਕਿ ਝੂਠ ਕਹਿ ਰਹੇ ਹੋ?
ਸੱਚ ਆ।
ਸੱਚ ਆ, ਪੱਕੀ ਗੱਲ ਆ।
ਹਾਂ, ਆ ਕੀ ਆ?
ਖਾ ਕੇ ਨਾ ਇੱਥੇ ਸਬਜ਼ੀ ਗਰਮ ਕਰਕੇ ਰੋਟੀ ਪਕਾ ਕੇ ਖਾ ਲਾਂਗੇ।
ਇਹ ਫਲਾਵਰ ਸ਼ੇਪ ਆ,
ਇਹ ਵੀ ਮੇਰੀ ਫੇਵਰਟ ਚੀਜ਼ ਆ।
ਇਹ ਬਹੁਤ ਟੇਸਟੀ ਹੁੰਦੇ ਆ, ਖਾ ਕੇ ਦੇਖੋ।
ਫਿਰ ਰੋਟੀ ਖਾਂਦੇ ਖਾਂਦੇ ਦੂਜੀ ਸਬਜ਼ੀ
ਅੱਛਾ, ਤੇਰੀ ਫੇਵਰਟ ਚੀਜ਼ ਬਹੁਤ ਟੇਸਟੀ ਹੁੰਦੀ ਆ।
ਇਹ ਰੈਸਪੀ ਨਹੀਂ ਬਣਾਈ ਸੀ। ਦੇਖੋ ਜੀ ਮਹਿਫਲ ਲੱਗੀ ਹੋਈ ਆ, ਉਹ ਦੇ ਕਿੱਦਾਂ ਖਾਣ ਲੱਗੀ ਹੋਈ ਆ।
ਇਹ ਤਾਂ ਸਵੇਰ ਨੂੰ
ਤੇਰੀ ਮੈਡਮ ਦੇਖੂਗੀ। ਮੈਡਮ ਜੀ ਇਹ ਬਹੁਤ ਸ਼ਰਾਰਤਾਂ ਕਰਦੀ ਆ, ਕੁਝ ਸਮਝਾਓ ਇਹਨੂੰ।
ਰਾਮ
ਆਹ ਆ ਕੰਮ ਦੇਖ ਕਿੱਦਾਂ
I am a D A V school student.
D A V D A V
D A V D A V
ਤੁਸੀਂ ਖਾ ਲਓ,
ਮੈਡਮ ਆ ਦੇਖ ਲਓ ਕੀ ਪੜ੍ਹਦੀ ਆ, ਕੀ ਪੜਾਉਂਦੇ ਹੋ ਤੁਸੀਂ?
ਤੇ ਜਾਣਾ
ਹੈ
ਉੱਪਰ ਬਹਿ ਕੇ ਖਾ ਲਓ।
ਇੰਨੇ ਬਣੇ ਸੀਗੇ ਸਾਰੇ ਆ ਖਾ ਗਏ ਆ ਜਵਾਕ।
ਆਇਨੇ ਵੀ ਖਾਦੇ, ਇਹਨੂੰ ਵੀ ਲੱਗੇ ਉਹ ਵਿੱਚ।
ਆ ਵਾਹ ਵਾਹ,
ਤਾਇਆ ਦੇ
ਵੀਡੀਓ ਬਣਾਈ ਹੈ।
ਤੂੰ ਖਾਧੀ? ਚੱਲ ਖਾਧੀ, ਤੂੰ ਖਾ ਲੈ। ਕਿੱਦਾਂ ਬਣਿਆ? ਬਹੁਤ ਟੇਸਟੀ, ਬਹੁਤ ਸਵਾਦ ਲੱਗੇ।
ਮੈਨੂੰ ਆ ਬਹੁਤ ਸਵਾਦ ਲੱਗੇ।
ਕਿਹੜੇ ਹਾਰਟ ਸ਼ੇਪ ਵਾਲੇ?
ਕਿਹੜੇ ਫਲਾਵਰ ਵਾਲੇ?
ਹਾਰਟ ਸ਼ੇਪ ਵਾਲੇ ਨੂੰ ਬਹੁਤ ਸਵਾਦ ਲੱਗੇ ਹੈ।
ਤੁਸੀਂ ਹਲੇ ਬਣਾਉਣ ਨਹੀਂ ਦਿੱਤੇ ਮੈਨੂੰ। ਹਾਂ
ਆ ਜਿਹੜੇ ਨਿੱਕੇ ਨਿੱਕੇ ਨੇ ਫਲਾਵਰ ਜਿਹੇ, ਇਹ ਬਾਹਲੇ ਇਹ ਬਾਹਲੇ ਟੇਸਟੀ ਲੱਗਦੇ
ਫਲਾਵਰ ਵਾਲੇ
ਮਮਾ, ਅਗਮ ਲਈ ਥੋੜੇ ਜਿਹੇ ਰੱਖ ਲਿਓ,
ਆ, ਕ੍ਰਿਸਪੀ ਕ੍ਰਿਸਪੀ ਜਿਹੇ।
ਆ ਇੱਕ ਤਾਂ ਆਪਾਂ ਬਣਾਏ ਸੀ ਉਦੋਂ ਵੀ ਬਹੁਤ ਟੇਸਟੀ ਬਣੇ ਸੀ ਇਹ।
ਇਹ ਉਦੋਂ ਮਰਜ਼ੀ ਲੈ,
ਹਾਂ,
ਅਗਮ ਵਾਸਤੇ ਰੱਖ ਲੈਣਾ ਹਨਾ।
ਥੋੜੇ ਜਿਹੇ ਰੱਖ ਲਿਓ, ਬਾਕੀ ਨਵਨੀਤ ਹੁਣੀ ਖਾ ਲੈਣਗੇ ਆਪਾਂ।
ਹੂੰ ਲੈ ਫੜ ਵੀ ਕੈਮਰਾਮੈਨ ਮੇਰੀ ਬਣਾ।
ਨਵ ਮਨ ਕੀ ਨਾਮ ਗਜੂਰ, ਤੈਨੂੰ ਹਾਰਟ ਸ਼ੇਪ ਵਾਲੀ ਪਸੰਦ ਹੈ?
ਹੂੰ।
ਸਾਰੇ ਭੈਣ ਭਰਾਵੋ, ਸਾਨੂੰ ਤਾਂ ਬਹੁਤ ਟੇਸਟੀ ਲੱਗਦੇ ਨੇ।
ਤੇਰੇ ਲਈ ਹਾਰਟ ਸ਼ੇਪ ਵਾਲੇ ਰੱਖ ਲੈਂਦੇ, ਰਹਿਣ ਦੇ ਖਾਂਦੇ।
ਦੇਖੋ ਕੰਮ ਜੋਰਾਂ ਸ਼ੋਰਾਂ ਤੇ ਚੱਲਦਾ।
ਤੁਸੀਂ ਵੀ ਸਾਰੇ ਜਣੇ ਆਪਦੇ ਘਰ ਵਿੱਚ ਟਰਾਈ ਕਰਿਓ ਵੀ ਤੁਹਾਨੂੰ ਕਿਵੇਂ ਲੱਗਦੇ ਤੇ ਕਮੈਂਟਾਂ 'ਚ ਦੱਸਿਓ ਵੀ ਸਹੀ ਹੈ ਕਿ ਕਿਵੇਂ ਆ, ਵੀ ਸਾਨੂੰ ਤਾਂ ਬਹੁਤ ਵਧੀਆ ਲੱਗਦੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ।
ਉਹਨਾਂ ਨੇ ਕਿਹੜਾ ਖਾ ਕੇ ਵੇਖੇ, ਸਹੀ ਦੱਸਣਾ।
ਟਰਾਈ ਕਰਨਾ, ਟਰਾਈ ਕਰਕੇ ਦੱਸਿਓ ਕਿ ਹਾਂ ਵੀ ਕਿੱਦਾਂ ਦੇ ਬਣੇ ਆ। ਆਹ ਫਲਾਵਰ ਸ਼ੇਪ ਵਾਲੇ ਤੇ ਹਾਰਟ ਸ਼ੇਪ ਵਾਲੇ ਜਰੂਰ ਟਰਾਈ ਕਰਿਓ।
ਜਿਹੜੇ ਜਿਹੜੇ ਸਾਡੀ ਵੀਡੀਓ ਵੇਖਦੇ ਸਾਰੇ ਆਪਦੇ ਆਪਦੇ ਘਰਾਂ 'ਚ ਟਰਾਈ ਕਰਕੇ ਵੇਖਿਓ।
ਦੇ ਲੋ ਲਓ
ਸਾਰੇ ਆਪਦੇ ਦੋਸਤਾਂ ਨੂੰ, ਟੀਚਰਸ ਨੂੰ ਸ਼ੇਅਰ ਕਰਨ, ਨਹੀਂ ਤਾਂ ਭੂਆ ਆਣ ਕੇ ਖਾਊ।
ਅਗਰ ਨੂਰ ਨੇ ਵੀ ਕਰਤਾ ਆਪਦੀ ਟੀਚਰ ਨੂੰ ਸ਼ੇਅਰ। ਮੈਡਮ ਆ ਸ਼ਰਾਰਤਾਂ ਬਹੁਤ ਕਰਦੀ ਹੈ ਨੂਰ, ਕੰਧਾਂ
ਇੱਧਰ ਕਰੀ,
ਹਾਂਜੀ।
ਟੱਪ ਜਾਂਦੀਆਂ ਲੋਕਾਂ ਦੀਆਂ।
ਇੱਧਰ ਕਰੀ ਗੁਰਨੂਰ। ਆਹ ਦੇਖੋ ਆ ਜਿਹੜੀ ਕੁੜੀ ਆ ਨਾ ਕੈਮਰਾਮੈਨ ਗੁਰਨੂਰ, ਇਹਨੇ ਆਪਦੇ ਸਕੂਲ 'ਚ ਸ਼ੇਅਰ ਕਰਤਾ ਸਾਡਾ।
ਮੈਡਮ ਕੁੱਤਾ ਕਹੀ ਜਾਂਦੀ ਫਿਰ।
ਤੈਨੂੰ ਕੀ ਲੱਗਾ ਸਮਝ ਹੈ?
ਅਗਰ ਪਕੌੜੇ ਗਰਮ ਕਰ ਲਓ।
ਰੈੱਡ ਵਾਲੇ ਨਹੀਂ, ਇਹ
ਬਹੁਤ ਟੇਸਟੀ ਬਣੇ ਗਾਇਸ, ਤੁਸੀਂ ਵੀ ਸਾਰੇ ਜਰੂਰ ਟਰਾਈ ਕਰੋ, ਬਹੁਤ ਘੈਂਟ ਆ। ਆ ਦੇਖੋ ਮਸਾਲਾ ਦੇਖੋ, ਮਸਾਲੇਦਾਰ ਆ ਪੂਰਾ।
ਭਰ ਭਰ ਕੇ ਮਸਾਲਾ ਪਾਇਆ, ਭਰ ਭਰ ਕੇ।
ਨਾ ਤੁਹਾਡੇ ਕੋਲ ਹੈਗੇ ਨਾ।
ਦੋਸਤੋ ਆ ਰਹੇ ਸਮੋਸੇ ਸਾਡੇ, ਆ ਵੀ ਸਮੋਸੇ ਤੇ ਹਾਰਟ ਸ਼ੇਪ ਵਾਲੇ ਬਸ ਇੱਕ ਬਚਿਆ ਵਾ, ਬਾਕੀ ਸਭ ਖਤਮ।
ਤੇ ਜਵਾਕ ਦੀ ਅੱਧੀ ਲੱਗਦੀ
ਤੇ ਇੱਧਰ ਦੇਖੋ ਹੁਣ ਸੰਦੀਪ ਬਣਾ ਬਣੂ ਕੇ ਖਾਣ ਲੱਗਿਆ।
ਦੂਜੀਆਂ ਬੱਸਾਂ ਸਾਰੇ ਧਿਆਨ ਵਿੱਚ ਸਾਰੀ ਵਿੱਚ ਵੀ
ਕਿੱਦਾਂ ਸੰਦੀਪ?
ਉਹ ਹੁਣ ਰੂਲ ਚੀਜ਼
ਸੰਦੀਪ ਕਿੱਦਾਂ ਬਣਿਆ?
ਤਿੰਨ ਸਾਲ ਤੋਂ ਚਾਰਾਂ ਸਾਲ ਤੱਕ
ਸਿਟੀ ਬੱਸ ਜੋ ਨਹੀਂ ਸੀ।
ਬਹੁਤ ਟੇਸਟੀ ਬਣੇ, ਘੈਂਟ ਬਣੇ,
ਸੀਟੀ ਨਹੀਂ ਲੱਗਦੀ, ਬਾਕੀਆਂ ਚ ਲੱਗਦੀ।
ਬਹੁਤ ਟੇਸਟੀ ਆ।
ਮਜ਼ਾ ਆ ਗਿਆ।
ਦੇਖੋ ਆਲਮੋਸਟ ਸਭ ਕੁਝ ਬਣ ਚੁੱਕਿਆ ਹੀ ਆ, ਬਾਕੀ ਸਾਰਿਆਂ ਨੇ ਖਾ ਲਿਆ, ਨਾਲ ਨਾਲ ਤੇ ਖਾ ਲਏ ਸਾਰਿਆਂ ਨੇ।
ਪਿੱਛੋਂ ਤੋਂ ਅੱਧੀ ਲਾ ਕੇ ਆਏ।
ਦਿਖਾਈਏ ਕੀ ਤੁਹਾਨੂੰ ਕੀ ਬਣੇ ਕੀ ਨਹੀਂ ਬਣੇ।
ਫੜੋ ਫੜੋ ਫੜੋ।
ਦਿਖਾਉਣ ਤੋਂ ਪਹਿਲੇ ਖਾ ਲਿਆ ਹੀ ਬਚੇ ਹੁਣ ਬਸ ਬਈ।
ਵਾਹ, ਅੱਗੇ ਆਣੀ ਤੇ ਉਰੇ ਆ ਜਾ।
ਆਹ ਦੇਖੋ ਇੱਕ ਕੁੜੀ ਬਹੁਤ ਕੰਮ ਕਰਦੀ ਆ।
ਆ ਤਾਂ ਵਾ ਤੁਸੀਂ ਅੱਜ ਹੀ ਲੈ ਕੇ ਆਏ ਹੋ ਨਵਾਂ?
ਹਾਂਜੀ, ਇਹ ਅੱਜ ਹੀ ਨਵਾਂ ਲਿਆਂਦਾ ਵਾ।
ਇਹ ਬਹੁਤ ਸੋਹਣਾ ਤਵਾ, ਇਹ ਲੱਗਦਾ ਜਲੰਧਰੋਂ ਆਇਆ।
ਜਲੰਧਰੋਂ ਆਇਆ ਇਹ?
ਆ ਗਿਆ ਮੈਂ
ਜਲੰਧਰੋਂ ਆਇਆ।
ਤੇਲ ਜ਼ਿਆਦਾ ਗਰਮ ਹੈ,
ਕਹਿ ਜਲੰਧਰ ਮੇਰੇ ਨਾਨਕੇ ਛਿੱਤਰ ਖਾਂਦੇ ਜਾਣ ਕੇ।
ਤੇਲ ਗਰਮ ਆ।
ਆ ਕਿਦਾਂ?
ਜ਼ਿਆਦਾ ਗਰਮ।
ਹਮ।
ਹਾਏ, ਮੈਂ ਕਿਹਾ ਜਲੰਧਰ ਮੇਰੇ ਨਾਨਕੇ ਛਿੱਤਰ ਖਾਂਦੇ ਜਾਣ ਕੇ, ਕਹਿੰਦਾ ਹਾਂ। ਨਹੀਂ, ਮੈਂ ਨਹੀਂ ਖਾਂਦੀ, ਤੇਰੇ ਨਾਨਕੇ ਖਾਂਦੇ ਆ। ਉਹ ਨਾਨਕੇ ਖਾਂਦੇ ਆ।
ਨੂਰ ਕਾਲਾ ਪੈਕੇਟ ਪਾ ਲਫਾਫਾ ਬਣਾਈ।
ਆ ਕਾਲਾ ਲਫਾਫਾ ਫੜਾਈ।
ਉਹ ਨਾਨਕੇ ਖਾਂਦੇ ਛਿੱਤਰ।
ਕਿੰਨੇ ਖਾਣੇ ਉਹ ਕਰਦੇ ਆ।
ਹਾਂ, ਵਿੱਚ ਬਰਫੀ
ਕਿਆ
ਨਾ ਕੇ
ਵੀ।
ਨਾਨਕੇ ਖਾਂਦੇ ਆ?
ਘੱਟਾ ਪਾਉਂਦੇ ਛਾਣ ਕੇ, ਉਹ ਵੀ ਜਾਣ ਕੇ। ਅਗਮ, ਅਗਮ।
ਨਾਨਕੇ ਘੱਟਾ ਪਾਉਂਦੇ ਛਾਣ ਕੇ ਜਾਣ ਕੇ।
ਲੋ ਜੀ ਦੋਸਤੋ, ਸਾਡੇ ਸਮੋਸੇ ਖਾ ਵੀ ਲਏ, ਬਣ ਵੀ ਗਏ, ਸਾਰਾ ਕੁਝ ਹੋ ਗਿਆ। ਇੰਨੇ ਬਚ ਗਏ ਆ, ਓਨਲੀ ਇੰਨੇ ਬਚੇ ਆ, ਬਾਕੀ ਸਾਰੇ ਖਾ ਲਏ। ਹੁਣ ਉੱਧਰ ਡੈਡੀ ਵੀ ਖਾਂਦੇ ਆ ਤੇ ਹੁਣ ਇੱਥੇ ਲਾਉਣ ਲੱਗੇ ਰੋਟੀਆਂ। ਅੱਜ ਪੂਰੀ ਪਿੰਡ ਵਾਲੀ ਵਾਈਬ ਆਈ ਹੋਈ ਹੈ, ਹਨਾ ਨਵਨੀਤ? ਤੁਹਾਡੇ ਏਦਾਂ ਹੀ ਹੁੰਦਾ ਨਾ? ਦੇਖ ਲਾ, ਸਾਡੇ ਵੀ ਅੱਜ ਏਦਾਂ ਹੀ ਆ, ਚੁੱਲ੍ਹੇ ਤੇ ਲੱਗੇ ਹੋਏ ਸਾਰੇ ਉੱਤੇ। ਕਿੱਦਾਂ ਬਣੇ ਡੈਡੀ?
ਹਾਂ, ਓਕੇ, ਬਹੁਤ ਠੀਕ।
ਬਹੁਤ ਬਹੁਤ ਸਹੀ ਬਣੇ ਕਹੋ।
ਹਾਂ, ਇਹ ਕਿਆ ਮੈਂ ਉਹ ਠੀਕ ਹੈ।
ਹਮ। ਸਾਰਿਆਂ ਨੂੰ ਬਹੁਤ ਪਸੰਦ ਆਇਆ। ਫਲਾਵਰ ਵਾਲੇ ਘੈਂਟ ਬਣੇ ਨਾ ਨਵਨੀਤ?
ਹਾਂ, ਬਹੁਤ ਟੇਸਟੀ।
ਬਹੁਤ ਜ਼ਿਆਦਾ ਟੇਸਟ।
ਫਲਾਵਰ ਵਾਲੇ ਤੇ ਇੱਕ ਉਹ ਸੀ ਹਾਰਟ ਸ਼ੇਪ ਵਾਲੇ, ਦੋਨੋਂ ਬਹੁਤ ਘੈਂਟ ਆ।
ਅੱਤ ਕਰਵਾਈ, ਅੱਤ ਕਰਵਾਈ ਪਈ, ਗਾਂਹ ਦੀ ਅੱਤ ਕਰਵਾਈ ਪਈ।
ਗਾਂ ਦੀਆਂ ਗੱਲਾਂ ਵਾ ਕਹਿੰਦਾ ਤੇ ਗਾਂ ਦੀਆਂ ਗੱਲਾਂ ਵਾ।
ਮਾਈ ਗੋਡ, ਗਾਂਹ ਦੀਆਂ ਗੱਲਾਂ ਕਰਵਾਈਆਂ ਪਈਆਂ ਨੇ।
ਹਮ।
ਤੂੰ ਜੀ ਲਾ ਦੇ ਉੱਥੇ ਜਾ ਕੇ।
ਤੇ ਮੈਂ ਹੁਣ ਇੱਥੇ ਜੀ ਲਾਇਆ ਕਰਨਾ।
ਨਾ ਮਗਰ ਤੇ ਨਿਆਣੇ ਦਾ ਫਿਕਰ ਨਹੀਂ।
ਤਾਂ
ਇਕੱਠੇ ਹੁੰਦੇ ਉਦੋਂ ਲੜਦੇ ਰਹਿੰਦੇ, ਹੁਣ ਦੇਖੀ ਮਾਤਾ ਕਿੰਨੇ ਦਿਨਾਂ ਬਾਅਦ ਹੁਣ ਕਹਿੰਦੇ ਉੱਥੇ ਜੀ ਲਾ।
ਆਹ ਜਦੋਂ ਮੈਂ ਘਰੇ ਰਹਿੰਦੀ ਉਦੋਂ ਲੜਾਈ ਹੁੰਦੀ ਰਹਿੰਦੀ ਹੈ, ਤੇ ਜਦੋਂ ਮੈਂ ਚਲੀ ਜਾਂਦੀ ਤੇ ਮਗਰੋਂ ਜਦੋਂ ਆਊਗੀ ਤੇ ਤੂੰ ਜੀ ਲਾ ਲਿਆ, ਇੰਨੇ ਦਿਨ ਲਾ ਆਈ, ਇੰਨੇ ਦਿਨ ਚਲੀ ਜਾਂਦੀ ਹੈ, ਘਰੇ ਨਹੀਂ ਹੈਗੀ,
ਪਿਆਰ ਹੋਵੇ ਉੱਥੇ ਲੜਾਈ ਹੁੰਦੀ ਹੈ।
ਹਾਂ,
ਆਉਂਦੀ ਨਹੀਂ। ਹੁਣ ਮੈਂ ਦਸ ਦਿਨ ਇੱਥੇ ਰਿਹਾ ਕਰਨਾ, ਵੀਹ ਦਿਨ ਵਾਂਢੇ।
ਬੱਲਾ।
ਐਸ ਮਹੀਨੇ ਦਾ ਮਾਤਾ ਪੂਰਾ ਉਧਰ ਹੀ ਰਹੀ ਆ, ਪਹਿਲਾਂ ਵਿਆਹ ਤੇ ਹੁਣ ਫੇਰ ਹਨਾ।
ਹਾਂ,
ਪੂਰਾ ਨਾਨਕੇ ਦਾ ਰਾਸ਼ਨ ਖਾਦਾ ਹੈ।
ਬਹੁਤ ਜ਼ਿਆਦਾ।
ਇਹ ਸੀ ਸਾਡੇ ਅੱਜ ਦਾ ਵਲੌਗ। ਜੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਦਿਓ, ਚੱਕ ਕੇ ਮਾਰੋ ਸਬਸਕ੍ਰਾਈਬ ਤੇ।
ਆਪਾਂ ਨਾ ਫੇਰ ਨੂੰ ਟੋਕ ਕੇ
ਤੇ ਚਲੋ ਜੀ, ਬਾਏ ਕਰ ਦੋ,
ਬਾਏ।
ਬਾਏ ਕਰ ਦੋ ਮਾਤਾ।
ਬਾਏ।
ਤਾਂ ਚਲੋ ਠੀਕ ਹੈ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਬਾਏ।